ਇੰਡੀਅਨ ਟੀਵੀ News Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ News Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਜੀ, ਆਪ ਸਭ ਨੂੰ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਵਧਾਈਆਂ। ਤੁਸੀਂ ਦੇਖ ਰਹੇ ਹੋ ਇੰਡੀਅਨ ਟੀਵੀ News ਤੇ ਮੈਂ ਤੀਰਥ ਸਿੰਘ ਸਨੇ। ਸ਼ਿਵਰਾਤਰੀ ਦੇ ਪਾਵਨ ਪਵਿੱਤਰ ਤਿਉਹਾਰ ਤੇ ਅ, ਵੱਖ-ਵੱਖ ਮੰਦਰਾਂ ਦੇ ਵਿੱਚ, ਗੁਰ ਮੰਦਰਾਂ ਦੇ ਵਿੱਚ ਜਿਹੜੇ ਲੰਗਰ ਲਗਾਏ ਜਾ ਰਹੇ ਨੇ ਸੜਕਾਂ ਤੇ, ਉਦਾਂ ਹੀ ਸਾਡੇ ਵੱਲੋਂ ਅ, ਸ਼ਾਲੂ ਮਹੰਤ ਜੀ ਅ, ਨੇ ਦੌਲਤਪੁਰਾ ਤੋਂ, ਉਹਨਾਂ ਨੇ ਵੀ ਲੰਗਰ ਲਗਾਇਆ। ਗੱਲਬਾਤ ਕਰਾਂਗੇ ਉਹਨਾਂ ਨਾਲ ਵਿਸ਼ੇਸ਼ ਤੌਰ।
ਸਤਿ ਸ੍ਰੀ ਅਕਾਲ, ਜੈ ਮਾਤਾ ਦੀ, ਜੈ ਭੋਲੇ ਦੀ। ਸ਼ਾਲੂ ਮਹੰਤ ਦੌਲਤਪੁਰਾ ਨੀਵਾਂ ਵਿਖੋਂ ਹਰ ਸਾਲ ਦੀ ਤਰ੍ਹਾਂ, ਮੈਨੂੰ ਪੰਜ ਛੇ ਸਾਲ ਹੋ ਗਏ ਇੱਥੇ ਆਈ ਨੂੰ, ਮੈਂ ਹਰ ਸਾਲ ਦੀ ਤਰ੍ਹਾਂ ਸ਼ਿਵਰਾਤਰੀ ਦੇ ਉਪਲਕਸ਼ ਦੇ ਵਿੱਚ ਲੰਗਰ ਲਗਾਉਂਦੀ ਹਾਂ ਭੋਲੇਨਾਥ ਦਾ ਔਰ ਆਪਣੇ ਸਾਰੇ ਦੌਲਤਪੁਰਾ ਵਾਸੀਆਂ ਵਾਸਤੇ ਸੁੱਖ ਮੰਗਦੇ ਹੋਏ, ਉਹਨਾਂ ਦੇ ਕਮਾਣੇ ਵਾਲੇ ਬਣੇ ਰਹਿਣ, ਉਹਨਾਂ ਦੇ ਬੱਚਿਆਂ ਦੀ ਲੰਬੀ ਉਮਰਾਂ ਹੋਣ, ਇਸ ਉਪਲਕਸ਼ ਵਿੱਚ ਮੈਂ ਹਰ ਸਾਲ ਖੁਸ਼ ਹੋ ਕੇ ਲੰਗਰ ਕਰਾਉਂਦੀ ਹਾਂ, ਜੋ ਕਿ ਇਸ ਸਾਲ ਵੀ ਕਰਾਉਂਦੀ ਪਈ ਹਾਂ। ਮੈਂ ਆਪਣੇ ਨਗਰ ਵਾਸੀਆਂ ਦੀ ਸੁੱਖ ਸ਼ਾਂਤੀ ਵਾਸਤੇ ਹਰ ਸਾਲ ਦੁਆ ਕਰਦੀ ਹਾਂ ਕਿ ਮੇਰੇ ਨਗਰ ਵਾਸੀ ਖੁਸ਼ ਰਹਿਣ ਤੇ ਹਰ ਚੀਜ਼ ਤੋਂ ਸਮਰੱਧ ਰਹਿਣ। ਕਰਦਾ ਹੈ, ਉਹਨਾਂ ਦਾ ਵੀ ਬਹੁਤ ਬਹੁਤ ਮੇਰੇ ਦਿਲ ਤੋਂ ਹਾਰਦਿਕ ਸ਼ੁਕਰੀਆ। ਤੇ ਨਾਲੇ ਮੇਰੇ ਗੁਰੂ ਜੀ ਵੀ ਆਏ ਸੀ, ਸ਼ਹਿਨਾਜ਼ ਮਹੰਤ ਜੀ, ਉਹ ਵੀ ਸਾਨੂੰ ਆ ਕੇ ਲੰਗਰ ਦੀ ਸ਼ੁਰੂਆਤ ਕਰਕੇ ਗਏ ਹੈ ਤੇ ਸਾਡੇ ਸਾਰੇ ਨਗਰ ਵਾਸੀਆਂ ਨੂੰ ਬਲੇਸਿੰਗਸ ਦੇ ਕੇ ਗਏ ਹੈ ਕਿ ਸਾਡਾ ਸਾਰਾ ਨਗਰ ਚੜ੍ਹਦਾ ਚੜ੍ਹਦਾ ਫਿਰਦਾ ਰਹੇ ਔਰ ਚੜ੍ਹਦੀ ਕਲਾ 'ਚ। ਆ ਮੇਰੇ ਇਹ ਮੇਰੇ ਚੇਲੇ ਹੈ ਜੀ ਦੋਨੋਂ, ਇਹ ਮੇਰਾ ਬੇਟਾ ਹੈ। ਇਹਨਾਂ ਦੋਨਾਂ ਤਿੰਨਾਂ ਨੇ ਵੀ ਮੇਰੇ ਇਸ ਲੰਗਰ 'ਚ ਬਹੁਤ ਜ਼ਿਆਦਾ ਵੱਧ ਚੜ੍ਹ ਕੇ ਸਹਿਯੋਗ ਦਿੱਤਾ ਹੈ। ਮੈਂ ਆਪਣੇ ਬੱਚਿਆਂ ਦੀ ਵੀ ਬਹੁਤ ਧੰਨਵਾਦੀ ਹਾਂ ਅਤੇ ਸਾਰਿਆਂ ਨੂੰ ਮੈਂ ਜੀ ਆਇਆਂ ਆਖਦੀ ਹਾਂ।
ਅਸੀਂ ਜਿੰਨੀ ਵੀ ਸੰਗਤ ਆਈ ਆ ਜਾਂ ਆ ਰਹੀ ਆ, ਸਾਰਿਆਂ ਨੂੰ ਜੀ ਆਇਆਂ ਆਖਦੇ ਆ, ਅਹ ਇਲਾਕਾ ਨਿਵਾਸੀਆਂ ਨੂੰ ਖਾਸ ਕਰਕੇ ਜੀ ਆਇਆਂ ਆਖਦੇ ਆ ਜੀ।
ਬਸ।